ਅੰਮ੍ਰਿਤਸਰ 'ਚ ਕਾਂਗਰਸ ਦੇ ਆਗੂ ਨੇ ਸਕੂਲੀ ਬੱਚਿਆਂ ਨਾਲ ਮਨਾਇਆ ਰੱਖੜੀ ਦਾ ਪਵਿੱਤਰ ਤਿਉਹਾਰ, ਨਿੱਕੀਆਂ ਨਿੱਕੀਆਂ ਭੈਣਾਂ ਨੇ ਵੀ ਕੀਤਾ ਸਵਾਗਤ। ਰੱਖੜੀ ਦੇ ਮੌਕੇ ਵੇਖੋ ਨਿੱਕੀਆਂ ਭੈਣਾਂ ਨੂੰ ਕੀ ਦਿੱਤਾ ਤੋਹਫ਼ਾ। ਰੱਖੜੀ ਮੌਕੇ ਦਿਨੇਸ਼ ਬੱਸੀ ਵੱਲੋਂ ਹਲਕੇ ਦੇ ਸਕੂਲ 'ਚ ਬੱਚਿਆਂ ਨਾਲ ਤਿਉਹਾਰ ਮਨਾਇਆ। ਸਕੂਲ ਦੀਆਂ ਕਮੀਆਂ ਦੂਰ ਕਰਨ ਲਈ ਨਿੱਜੀ ਖਰਚੇ ਨਾਲ ਬੈਟਰੀ ਤੇ ਹੋਰ ਸੁਵਿਧਾਵਾਂ ਦੇਣ ਦਾ ਕੀਤਾ ਐਲਾਨ।
ਇਹ ਬਹੁਤ ਪਵਿੱਤਰ ਤਿਉਹਾਰ ਹੈ। ਅੱਜ ਮੈਂ ਇਹ ਜਿਹੜਾ ਤਿਉਹਾਰ ਹੈ, ਅਸੀਂ ਆਪਣੀਆਂ ਭੈਣਾਂ ਦੀ ਰੱਖਿਆ ਕਰਨ ਦਾ ਤਿਉਹਾਰ ਹੈ। ਹਰੇਕ ਸਾਲ ਸਾਡੀਆਂ ਭੈਣਾਂ ਉਡੀਕਦੀਆਂ ਨੇ, ਭਰਾ ਵੀ ਉਡੀਕਦੇ ਨੇ। ਭੈਣਾਂ ਨੂੰ ਭਰਾਵਾਂ ਦੇ ਪ੍ਰਤੀ ਪਿਆਰ ਔਰ ਭਰਾਵਾਂ ਨੂੰ ਭੈਣਾਂ ਦੇ ਪ੍ਰਤੀ ਪਿਆਰ। ਲੇਕਿਨ ਮੈਂ ਅੱਜ ਆਪਣੇ ਇਸ ਪਰਿਵਾਰ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ ਆਪਣਾ ਇੱਕ ਰਕਸ਼ਾ ਬੰਧਨ ਦਾ ਤਿਉਹਾਰ ਮਨਾਉਣ ਆਇਆ ਤੇ ਮੈਂ ਸਮਝਦਾ ਕਿ ਮੈਨੂੰ ਅੱਜ ਬਹੁਤ ਸਕੂਨ ਮਿਲ ਰਿਹਾ ਕਿ ਅੱਜ ਮੈਂ ਇਸ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ, ਲੋੜਵੰਦ ਬੱਚੇ, ਪਰਿਵਾਰਾਂ ਨਾਲ ਆਪਣਾ ਇਸ ਪਵਿੱਤਰ ਤਿਉਹਾਰ ਨੂੰ ਮਨਾਉਣ ਆਇਆ ਤੇ ਮੈਂ ਸਮਝਦਾ ਕਿ ਅੱਜ ਤੋਂ ਇਹਨਾਂ ਦਾ ਰੱਖਿਆ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ।
ਡਾਕਟਰ ਸਾਹਿਬ, ਬੜੀਆਂ ਪਰੇਸ਼ਾਨੀਆਂ ਵੀ ਨੇ ਬੱਚਿਆਂ ਨੂੰ ਤੇ ਭੈਣਾਂ ਨੇ ਤੁਹਾਡੀਆਂ ਬੜੀਆਂ।
ਦੇਖੋ, ਪਰੇਸ਼ਾਨੀਆਂ ਤੇ ਮੈਂ ਬੈਠੇ ਬੈਠੇ ਹੀ ਵੇਖ ਲਈਆਂ। ਅੱਜ ਲਗਭਗ 350 400 ਬੱਚੇ ਦੀ ਸਟਰੈਂਥ ਹੈ ਇੱਥੇ ਤੇ ਬੱਚਿਆਂ ਲਈ ਕਲਾਸਾਂ ਨਹੀਂ ਨੇ, 6 ਕਲਾਸਾਂ ਨੇ ਤੇ ਕਿੱਥੋਂ ਇਹ ਬੱਚੇ ਗਰਮੀ ਦੇ ਵਿੱਚ ਬੈਠੇ ਨੇ, ਬੱਤੀ ਚਲੇ ਜਾਂਦੀ, ਪੱਖੇ ਬੰਦ ਹੋ ਜਾਂਦੇ ਨੇ, ਬੱਤੀ ਲਾਈਟ ਚਲੇ ਜਾਂਦੀ, ਅੰਦਰ ਹਨੇਰਾ ਪੈ ਜਾਂਦਾ ਤੇ ਇਹਨਾਂ ਦਾ ਫਿਊਚਰ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ। ਅੱਜ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ, ਅੱਜ ਇਹਨਾਂ ਦੇ ਵਿੱਚੋਂ ਮੈਂ ਚਾਹੁੰਦਾ ਕੋਈ ਸਾਡੀ ਬੇਟੀ ਰਾਸ਼ਟਰਪਤੀ ਬਣੇ, ਕੋਈ ਐਮਐਲਏ ਬਣੇ, ਕੋਈ ਅਫਸਰ ਬਣੇ। ਅੱਜ ਸਾਡੇ ਅੰਮ੍ਰਿਤਸਰ ਦੀ ਡੀਸੀ ਵੀ ਇੱਕ ਧੀ ਹੈ, ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਵੀ ਇੱਕ ਧੀ ਹੈ ਤੇ ਮੈਂ ਚਾਹੁੰਦਾ ਕਿ ਇਹ ਸਾਰੇ ਬੱਚੇ ਵੱਡੇ ਵੱਡੇ ਅਹੁਦਿਆਂ ਤੇ ਬਹਿਣ, ਵੱਡੇ ਵੱਡੀਆਂ ਕੁਰਸੀਆਂ ਤੇ ਬਹਿਣ, ਦੇਸ਼ ਦਾ ਭਵਿੱਖ ਤੈਅ ਕਰਨ, ਕਿਉਂਕਿ ਇਹ ਬੱਚੇ ਜਿਹੜੇ ਜ਼ਮੀਨ ਲੈਵਲ ਤੋਂ ਨਿਕਲਦੇ ਨੇ, ਇਹਨਾਂ ਨੂੰ ਲੋਕਾਂ ਦਾ ਦਰਦ ਪਤਾ ਹੁੰਦਾ। ਅੱਜ ਸਾਡੇ ਰਾਸ਼ਟਰਪਤੀ ਨੇ ਉਹ ਜ਼ਮੀਨ ਲੈਵਲ ਤੋਂ ਨਿਕਲੇ, ਉਹਨਾਂ ਨੂੰ ਲੋਕਾਂ ਦਾ ਦਰਦ ਪਤਾ ਸੀ। ਸਾਡੇ ਡੀਸੀ ਮੈਡਮ ਨੇ, ਉਹਨਾਂ ਨੂੰ ਲੋਕਾਂ ਦਾ ਦਰਦ ਪਤਾ। ਤੇ ਅਸੀਂ ਸਮਝਦੇ ਹਾਂ ਕਿ ਇਹ ਬੱਚਿਆਂ ਦਾ ਅਸੀਂ ਭਵਿੱਖ ਤੈਅ ਕਰਨ ਲਈ ਅਸੀਂ ਹਮੇਸ਼ਾ, ਮੈਂ ਕਿਉਂਕਿ ਮੇਰਾ ਪਰਿਵਾਰ ਹੈ, ਮੈਂ ਪਿਛਲੇ 25-30 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਸਾਡੇ ਇਸ ਇਲਾਕੇ ਦੇ ਲੋਕਾਂ ਨੇ ਕੌਂਸਲਰਾਂ ਨੂੰ ਅੱਗੇ ਲਾਇਆ ਤੇ ਕੌਂਸਲਰ ਸਾਹਿਬ ਪੂਰੀ ਰਾਤ ਦਿਨ ਸੇਵਾ ਕਰ ਰਹੇ ਨੇ। ਮੈਂ ਆਇਆ ਸਕੂਲ ਦੇ ਵਿੱਚ, ਮੈਂ ਵੇਖਿਆ, ਅਸੀਂ ਸਾਰੀ ਟੀਮ ਨੇ ਸਲਾਹ ਕੀਤੀ ਕਿ ਇੱਥੇ ਬੱਤੀ ਚਲੇ ਜਾਂਦੀ ਆ, ਪੱਖੇ ਬੰਦ ਹੋ ਜਾਂਦੇ, ਲਾਈਟ ਚਲੇ ਜਾਂਦੀ ਹੈ। ਮੈਡਮ ਜਿਹੜੇ ਪ੍ਰਿੰਸੀਪਲ ਨੇ ਜਾਂ ਟੀਚਰਸ ਨੇ, ਬੜੀ ਦਿਲੋਂ ਮਿਹਨਤ ਕਰ ਰਹੇ ਨੇ। ਅੱਜ ਸਰਕਾਰੀ ਸਕੂਲਾਂ ਦਾ ਹਾਲਾਤ ਕੀ ਨੇ? ਮੈਂ ਪਹਿਲਾਂ ਸਕੂਲ ਵੇਖਿਆ ਤੇ 400 450 ਬੱਚੇ ਦੀ ਸਟਰੈਂਥ ਹੈ, ਕਿਉਂਕਿ ਇਸ ਇਲਾਕੇ ਦੇ ਲੋਕਾਂ ਨੂੰ ਲੋੜ ਹੈ ਸਕੂਲਾਂ ਦੀ। ਮੈਂ ਐਮਪੀ ਸਾਹਿਬ ਸਾਡੇ ਕਾਂਗਰਸ ਪਾਰਟੀ ਦੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ, ਇਸ ਸਕੂਲ ਨੂੰ ਫੰਡ ਦਵਾਵਾਂਗੇ। ਔਰ ਅਸੀਂ ਸਾਰੀ ਟੀਮ ਨੇ ਸਲਾਹ ਕੀਤੀ ਕਿ ਇਹਨਾਂ ਨੂੰ ਮੰਡੇ ਨੂੰ ਇੱਥੇ ਬੈਟਰੀ ਵਾਲਾ ਭੇਜ ਕੇ ਇਸ ਕਲਾਸਾਂ ਦੇ ਵਿੱਚ ਬੱਤੀ ਤੇ ਪੱਖੇ ਦਾ ਇੰਤਜ਼ਾਮ ਕੀਤਾ ਜਾਵੇ।
ਜਿਹੜਾ ਸਰਕਾਰਾਂ ਨੇ ਸਮਾਰਟ ਸਕੂਲ ਬਣਾਏ ਜਾ ਰਹੇ ਨੇ।
ਇਹ ਸਰਕਾਰ ਹਰ ਐਂਗਲ ਤੋਂ ਫੇਲ ਹੈ, ਭਾਵੇਂ ਉਹ ਸਮਾਰਟ ਸਕੂਲਸ ਲਾ ਲਈਏ, ਭਾਵੇਂ ਉਹ ਲਾਅ ਐਂਡ ਆਰਡਰ ਲਾ ਲਈਏ, ਭਾਵੇਂ ਉਹ ਆਪਾਂ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਛਿੜ ਰਿਹਾ ਉਹ ਲਾ ਲਈਏ। ਮੈਂ ਹੁਣੇ ਇੱਕ ਰਸਤੇ 'ਚ ਖਬਰ ਸੁਣਦਾ ਆ ਰਿਹਾ ਸੀ, ਇੱਕ ਐਮਐਲਏ ਦੇ ਪੀਏ ਤੇ ਪਰਚਾ ਆਇਆ ਸੀ, ਉਹਨੂੰ ਇਨਕੁਆਇਰੀ ਚੋਂ ਬਾਹਰ ਕੱਢ ਦਿੱਤਾ ਗਿਆ। ਇਹ ਸਰਕਾਰ, ਲੋਕ ਸਿਰਫ ਇੰਤਜ਼ਾਰ ਕਰ ਰਹੇ ਨੇ ਕਿ 2027 ਕਦੋਂ ਆਵੇ ਔਰ ਇਸ ਸਰਕਾਰ ਨੂੰ ਚੱਲਦਾ ਕਰੇ। ਇੱਕ ਸਾਲ ਤੋਂ ਬਾਅਦ ਲੋਕ ਇਹਨਾਂ ਨੂੰ ਚੱਲਦਾ ਕਰਨਗੇ ਔਰ ਚੰਗੀ ਸਰਕਾਰ ਲੈ ਕੇ ਆਣਗੇ, ਇਲਾਕੇ ਦੇ ਲੋਕ ਚੰਗੇ ਲੈ ਕੇ ਆਣਗੇ ਕਿ ਜਿਹੜੇ ਲੋਕਾਂ ਦੇ ਦਰਦ ਸਮਝ ਸਕਣ, ਲੋਕਾਂ ਦਾ ਸਮਝ ਸਕਣ।
ਕਿਹੜੀ ਕਲਾਸ ਪੜ੍ਹਦੇ ਹੋ?
ਦੀਪ ਕੌਰ ਹੈ। 8th class.
ਕਿੱਥੇ ਪੜ੍ਹਦੇ ਹੋ?
ਅਸੀਂ ਸਰਕਾਰੀ ਮਿਡਲ ਸਕੂਲ ਵਿੱਚ ਪੜ੍ਹਦੇ ਹਾਂ, ਕਿਡਸ ਨਗਰ।
ਅੱਜ ਰੱਖੜੀ ਦਾ ਤਿਉਹਾਰ ਮਨਾਇਆ, ਦਿਨੇਸ਼ ਬਖਸ਼ੀ ਜੀ ਪਹੁੰਚੇ ਨੇ ਇੱਥੇ, ਕਿਵੇਂ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਚੰਗਾ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਕੂਲ ਵਿੱਚ ਆਏ ਨੇ, ਇਹਨਾਂ ਨੇ ਸਾਨੂੰ ਦੇਖਿਆ ਹੈ, ਅਸੀਂ ਇਹਨਾਂ ਨੂੰ ਰੱਖੜੀ ਬੰਨ੍ਹੀ, ਬਹੁਤ ਚੰਗਾ ਲੱਗਾ ਹੈ।
ਕਿਵੇਂ ਦੇਖਦੇ ਹੋ ਜੀ, ਅੱਜ ਵਾਅਦੇ ਵੀ ਕੀਤੇ ਨੇ ਵੀਰ ਨੇ ਤੁਹਾਡੇ, ਵੀਰ ਨੇ ਤੁਹਾਡਾ ਬਣਿਆ, ਕਿਵੇਂ ਦੇਖਦੇ ਹੋ ਉਹਨਾਂ ਦੇ ਵਾਅਦਿਆਂ ਨੂੰ?
ਬਹੁਤ ਚੰਗਾ ਦੇਖਦੇ ਆ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਉਹਨਾਂ ਨੂੰ ਰੱਖੜੀ ਬੰਨ੍ਹੀ ਹੈ, ਅਸੀਂ ਉਹਨਾਂ ਨੂੰ ਭਰਾਵਾਂ ਦੀ ਤਰ੍ਹਾਂ ਮੰਨਿਆ ਹੈ।
ਠੀਕ।